ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janam sakhi ਸ਼੍ਰੀ Guru Gobind Singh Ji. ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ Guru Gobind Singh Sahib ji ਸਭ ਥਾਈਂ ਹੋਏ ਸਹਾਇ। ਰੁੱਤ ਪੰਜਵੀਂ, ਸਾਖੀ 11ਵੀਂ, ਮਾਈ ਗੁਰਦੇਈ ਦਾ ਪ੍ਰਸੰਗ। ਮਾਛੀਵਾੜੇ ਵਿੱਚ ਇੱਕ ਮਾਈ ਗੁਰਦੇਈ ਰਹਿੰਦੀ ਸੀ। ਉਹ ਬਹੁਤ ਹੀ ਪ੍ਰੇਮਣ ਮਾਈ ਸੀ। ਉਮਰ ਵਡੇਰੀ ਹੋ ਗਈ ਸੀ। ਉਸ ਦੀ ਰੀਝ ਸੀ ਕਿ ਉਹ ਗੁਰੂ ਜੀ ਦੇ ਦਰਸ਼ਨ ਕਰੇ। ਕਈਆਂ ਕਾਰਨਾਂ ਦੇ ਕਾਰਨ ਉਹ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਅਨੰਦਪੁਰ ਨਹੀਂ ਸੀ ਜਾ ਸਕੀ। ਉਸ ਦੇ ਭਾਗ ਜਾਗ ਪਏ। ਸਤਿਗੁਰੂ ਜੀ ਆਪ ਉਸ ਦੇ ਪਿੰਡ ਵਿੱਚ ਆ ਪੁੱਜੇ। ਅਕਾਲ ਪੁਰਖ ਨੇ ਉਸ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ ਸਨ, ਸੋ ਕਰ ਦਿੱਤੀਆਂ। ਉਹ ਸਬੱਬ ਨਾਲ ਭਾਈ ਗੁਲਾਬੇ ਦੇ ਘਰ ਆ ਗਈ। ਆਈ ਵੀ ਇਹੋ ਪੁੱਛਣ ਸੀ ਕਿ ਉਸਨੇ ਭੈੜੀਆਂ ਖਬਰਾਂ ਸੁਣੀਆਂ ਸਨ, ਕੀ ਉਹ ਠੀਕ ਹਨ, ਕਿ ਪਿਆਰੇ ਸਤਿਗੁਰੂ ਜੀ ਨੇ ਅਨੰਦਪੁਰ ਨੂੰ ਛੱਡ ਦਿੱਤਾ ਹੈ। ਜਦੋਂ ਘਰ ਪੁੱਜੀ ਤਾਂ ਅੱਗੇ ਮਹਾਰਾਜ ਜੀ ਬਿਰਾਜਮਾਨ ਸਨ। ਦਰਸ਼ਨ ਕਰਕੇ ਨਿਹਾਲ ਹੋ ਗਈ। ਚਰਨਾਂ ਉੱਪਰ ਮੱਥਾ ਟੇਕ ਕੇ ਚਰਨ ਧੂੜ ਅੱਖਾਂ ਨੂੰ ਲਾਈ। ਉਹਨਾਂ ਅੱਖਾਂ ਨੂੰ ਜਿਹੜੀਆਂ ਗੁਰੂ ਜੀ ਦੇ ਦਰਸ਼ਨਾਂ ਨੂੰ ਤਰਸਦੀਆਂ ਸਨ, ਜਿਨ੍ਹਾਂ ਦੇ ਦੀਦਾਰੇ ਨਹੀਂ ਸਨ ਹੁੰਦੇ। ਕਿੰਨਾ ਚਿਰ ਚਰਨਾਂ ਨੂੰ ਫੜ ਕੇ ਬੈਠੀ ਰਹੀ। ਰੱਜ ਕੇ ਦਰਸ਼ਨ ਕਰਨ ਪਿੱਛੋਂ ਘਰ ਨੂੰ ਮੁੜ ਆਈ। ਜਾਂਦੀ ਹੋਈ ਇੰਨੀ ਪੱਕੀ ਜ਼ਰੂਰ ਕਰ ਗਈ ਕਿ ਸੱਚੇ ਪਾਤਸ਼ਾਹ, ਕਿਤੇ ਜਾਇਓ ਨਾ, ਮੈਂ ਹੁਣੇ ਆਈ, ਮੈਂ ਸੇਵਾ ਕਰਨੀ ਹੈ, ਮੇਰੀ ਸੇਵਾ ਪ੍ਰਵਾਨ ਕਰਨੀ। ਮੈਂ ਗਰੀਬਣੀ ਨਿਆਸਰਾ, ਭਵਜਲ ਵਿੱਚ ਗੋਤੇ ਖਾਣ ਵਾਲੀ ਦੁਖੀਆਂ, ਮੇਰੇ ਤੇ ਦਇਆ ਕਰਕੇ ਮੈਨੂੰ ਤਾਰਨਾ। ਹੇ ਦੀਨ ਦਿਆਲ, ਹੇ ਦਾਤਾਰ, ਮੈਂ ਆਈ। ਮਾਈ ਗੁਰਦੇਈ ਭਾਈ ਗੁਲਾਬੇ ਦੇ ਘਰੋਂ ਨਿਕਲ ਕੇ ਨੱਸੀ ਗਈ। ਖੁਸ਼ੀ ਨਾਲ ਉਹਦੇ ਬੁਢੇਪੇ ਦੇ ਅੰਗਾਂ ਵਿੱਚ ਚੌਗੁਣਾ ਬਲ ਆ ਚੁੱਕਿਆ ਸੀ। ਉਹ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਚੁੱਕੀ ਸੀ। ਉਹ ਘਰ ਪੁੱਜੀ, ਹੱਥੀਂ ਕੱਤਿਆ ਤੇ ਆਪ ਉਣਾਇਆ ਧੁਆਇਆ ਹੋਇਆ ਖੱਦਰ ਕੋਠੀ ਵਿੱਚੋਂ ਕੱਢਿਆ। ਉਸ ਖੱਦਰ ਉੱਤੇ ਇੱਕ ਗੁੜ ਦੀ ਰੋੜੀ ਤੇ 1 ਰੁਪਈਆ ਰੱਖ ਕੇ ਮੁੜ ਸਤਿਗੁਰੂ ਜੀ ਪਾਸ ਪੁੱਜ ਗਈ। ਖੱਦਰ ਅੱਗੇ ਰੱਖ ਕੇ ਮੱਥਾ ਟੇਕਿਆ ਤੇ ਬੇਨਤੀ ਕੀਤੀ, ਦੀਨ ਦੁਨੀਆ ਦੇ ਮਾਲਕ, ਮੇਰਾ ਜਨਮ ਮਰਨ ਸਵਾਰ ਦਿਓ। ਮੈਨੂੰ ਕਾਲ ਦਾ ਭੈ ਸਤਾ ਰਿਹਾ ਹੈ। ਇਹ ਜਨਮ ਮਰਨ ਦਾ ਚੱਕਰ ਕਦੋਂ ਟੁੱਟੇਗਾ? ਮੇਰੀ ਇਹੋ ਇੱਛਾ ਹੈ। ਸਤਿਗੁਰੂ ਜੀ ਦਇਆ ਦੇ ਘਰ ਵਿੱਚ ਆਏ। ਮਾਈ ਦਾ ਖੱਦਰ ਚੁੱਕ ਲਿਆ। ਉਸ ਖੱਦਰ ਨੂੰ ਹੱਥਾਂ ਉੱਤੇ ਤੋਲਦੇ ਹੋਏ ਮਾਈ ਨੂੰ ਪੁੱਛਣ ਲੱਗੇ, ਇਹ ਕਿੰਨੇ ਗਜ਼ ਦਾ ਹੈ? ਪੂਰੀ ਤਾਣੀ ਪਾਤਸ਼ਾਹ। ਅੱਛਾ, ਜਿਵੇਂ ਇਹ ਸਾਡੇ ਪਰਦੇ ਕੱਜੇਗਾ, ਤਿਵੇਂ ਤੇਰੇ ਪਰਦੇ ਕੱਜੇ ਜਾਣਗੇ। ਤੂੰ ਨਿਹਾਲ ਹੋਈ ਮਾਤਾ, ਅਕਾਲ ਪੁਰਖ ਤੈਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇਗਾ, ਕੋਈ ਚਿੰਤਾ ਨਾ ਕਰ, ਸਤਿਨਾਮ ਵਾਹਿਗੁਰੂ ਦਾ ਜਾਪ ਕਰ। ਇਹ ਵਰ ਲੈ ਕੇ ਮਾਤਾ ਗੁਰਦੇਈ ਪ੍ਰਸੰਨ ਹੋ ਗਈ। ਸਾਹਿਬਾਂ ਦੇ ਚਰਨਾਂ ਉੱਤੇ ਮੱਥਾ ਟੇਕ ਕੇ ਆਪਣੇ ਘਰ ਨੂੰ ਚਲੀ ਗਈ। ਭਾਈ ਗੁਲਾਬੇ ਦੇ ਸਮਝਾਉਣ ਤੇ ਉਸਨੇ ਹੋਰ ਕਿਸੇ ਨੂੰ ਨਾ ਦੱਸਿਆ ਕਿ ਸਤਿਗੁਰੂ ਜੀ ਆਏ ਹਨ ਤੇ ਉਹ ਦਰਸ਼ਨ ਕਰ ਆਈ ਹੈ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।